ਵਿਕਰਮ ਮਜੀਠੀਆ ਨੇ ਮੁਰਤੋ ਸੀਐਮ ਭਗਵੰਤ ਮਾਨ ਤੇ ਤਿੱਖੇ ਨਿਸ਼ਾਨੇ ਸਾਦੇ ਨੇ ਤਿੰਨ ਸਾਲਾਂ ਚ ਖੂਕਲੇ ਝੂਠੇ ਵਹਿਦਿਆਂ ਤੋਂ ਸਵਾਏ ਕੱਖ ਨਹੀਂ ਡਰਾਮੇਬਾਜ਼ੀ ਤੋਂ ਮਸ਼ਕਰੀ ਬਾਜ਼ੀ ਤੋਂ ਕੋਈ ਹੋਰ ਕੰਮ ਨਹੀਂ ਤੁਸੀਂ ਕੀਤਾ ਕੀ ਦੱਸਾਂਗਾ ਭਗਵੰਤ ਮਾਨ ਤੂੰ ਦੱਸਣਯੋਗਾ ਹੀ ਨਹੀਂ ਨਿੱਤ ਦਾ ਸ਼ਰਾਬੀ ਕੀ ਦੱਸ ਦੂ ਤੇਰੀਆਂ ਲਤਾਂ ਚ ਜਾਨ ਨਹੀਂ ਪਾਉ ਆ ਕੁਰਸੀ ਦਾ ਨਸ਼ਾ ਬੋਲਦਾ ਤੇਰੇ ਚ ਵੰਦੇ ਦਾ ਪੁੱਤ ਬਣ ਕੇ ਮਾਫੀ ਮੰਗ ਔਰ ਸਾਰੇ ਕਿਸਾਨ ਲੀਡਰਾਂ ਤੇ ਜਿਨ੍ਹਾਂ ਨੂੰ ਤੂੰ ਕੱਲ ਦਾ ਡੰਡਾ ਫੇਰ ਫੇਰ ਅਰੈਸਟ ਕੀਤਾ ਉਹਨਾਂ ਨੂੰ ਕਿ ਉਹ ਭਾਈ ਤੁਹਾਨੂੰ ਸਵਾਲ ਵੀ ਕਰ ਸਕਦਾ ਸਰਕਾਰ ਲੋਕਾਂ ਦੀ ਆ ਉਹਨਾਂ ਦੀ ਆ ਲੋਕਾਂ ਨੇ ਬਣਾਈ ਆ ਤੇ ਜੇ ਉਹ ਤੁਹਾਨੂੰ ਸਵਾਲ ਕਰ ਸਕਦੇ ਆ ਸ਼ਾਂਤਮੀ ਧਰਨੇ ਦੇ ਸਕਦੇ ਆ ਤੁਸੀਂ ਉਹਨਾਂ ਦੇ ਅਧਿਕਾਰ ਨਹੀਂ ਖੋਹ ਸਕਦੇ ਜੇ ਤੂੰ ਹੀ ਆਪੋਜੀਸ਼ਨ ਦੇ ਤੂੰ ਤਾਂ ਨਾਲ ਜਾ ਜਾ ਬੈਂਦੀ ਸੀ ਅੱਜ ਤੁਹਾਨੂੰ ਪਤਾ ਲੱਗ ਗਿਆ ਕਿ 3 ਸਾਲਾਂ ਚ ਅਸੀਂ ਤਾਂ ਕੋਈ ਵਾਅਦਾ ਪੂਰਾ ਕੀਤਾ ਨਹੀਂ ਜੇ 3 ਸਾਲ ਚ ਨਹੀਂ ਕੀਤਾ ਤੇ ਹੁਣ ਕਿਹੜਾ ਕਰ ਦੇਣਾ ਕੋਈ ਨਾ ਹੁਣ ਮੈਂ ਡੰਡੇ ਨਾਲ ਕਾਬੂ ਕਰੂੰ ਔਰ ਜੇ ਕਿਸਾਨ ਦੇ ਨਾਲ ਪੰਜਾਬ ਦੇ ਅੰਦਾਜ਼ਾ ਦੇ ਨਾਲ ਯੂਜ਼ ਆਫ ਫੋਰਸ ਕੋਟਮਾਰ ਕਰਕੇ ਠੱਗੇशाही ਨਾਲ ਜੇ ਭਗਵੰਤ ਮਾਨ ਸਮਝ ਲੂ ਕਿ ਮੈਂ ਆਪਦੀ ਗੱਲ ਮਨਾ ਲੂ ਕਿਸੇ ਨੇ ਨਹੀਂ ਮੰਨਨੀ ਤੁਹਾਨੂੰ ਦੱਸ ਦਈਏ ਕਿ ਵਿਕਰਮ ਮਜੀਠੀਆ ਨੇ ਇੱਥੇ ਮੁਰਤੋਂ ਆਮ ਆਦਮੀ ਪਾਰਟੀ ਨੂੰ ਉਹਨਾਂ ਦੇ ਸਾਰੇ ਵਾਅਦੇ ਯਾਦ ਦਿਵਾਏ ਨੇ ਤੇ ਨਾਲ ਹੀ ਕਿਸਾਨਾਂ ਦੇ ਨਾਲ ਭਗਵੰਤ ਮਾਨ ਨੇ ਜੋ ਵਤੀਰਾ ਕੀਤਾ ਉਸ ਤੇ ਬੋਲਦੇ ਹੋਏ ਵੀ ਵਿਕਰਮ ਮਜੀਠੀਆ ਨਜ਼ਰ ਆਏ ਨੇ ਇੱਕ ਵਾਰ ਤੁਸੀਂ ਵੀ ਸੁਣੋ ਕਿ ਕੀ ਕੁਝ ਵਿਕਰਮ ਮਜੀਠੀਆ ਇੱਥੇ ਬੋਲਦੇ ਹੋਏ ਦਿਖਾਈ ਦਿੱਤੇ ਨੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੋ ਕੱਲ ਚੀਫ ਮਿਨਿਸਟਰ ਭਗਵੰਤ ਮਾਨ ਦਾ ਰਵਈਆ ਰਿਆ ਦੇਸ਼ ਤੇ ਤੇ ਪੰਜਾਬ ਦੇ ਅੰਦਾਜ਼ ਨਾਲ ਸਭ ਤੋਂ ਪਹਿਲਾਂ ਤਾਂ ਮੈਂ ਉਸ ਗੱਲ ਨੂੰ ਇਨਸੀਡੈਂਟ ਨੂੰ ਕੰਡੈਮ ਕਰਦਾ ਸਰਕਾਰ ਨੇ ਭਗਵੰਤ ਮਾਨ ਨੇ ਆਪ ਮੀਟਿੰਗ ਸੱਦੀ ਹੋਵੇ ਸਹਿਚਾਰ ਆਏ ਇਹ ਕਰਟਸੀ ਹੈ ਬੇਸਿਕ ਕਿ ਤੁਸੀਂ ਮੀਟਿੰਗ ਤੇ ਕਿਸੇ ਨੂੰ ਸੱਦਿਆ ਹੋਵੇ ਤੇ ਉਹਨਾਂ ਦਾ ਮਾਨ ਸਤਕਾਰ ਇੱਜ਼ਤ ਬਹਾਲ ਰੱਖਣਾ ਇਹ ਘਰ ਸੱਦਣ ਵਾਲੇ ਦੀ ਡਿਊਟੀ ਹੁੰਦੀ ਹੈ ਕੱਲ 8-9 एजेंडे डिस्कस ਹੋ ਚੁੱਕੇ ਸੀ ਮਗਰ ਇੱਕ ਦામੀ ਚੀਫ ਮਿਨਿਸਟਰ ਐਜੀਟੇਟਡ ਹੋਏ ਗੁੱਸਾ ਆਇਆ ਆਪਣੇ ਆਪੇ ਤੋਂ ਬਾਹਰ ਹੋ ਗਏ ਔਰ ਇਹਨਾਂ ਨੇ ਸਿੱਧੇ ਇੱਕ ਥ੍ਰੈਟਨਿੰਗ ਤਰੀਕੇ ਨਾਲ ਧਮਕਾਉਣ ਦੇ ਤਰੀਕੇ ਨਾਲ ਕਿਸਾਨ ਲੀਡਰਾਂ ਨੂੰ ਇਹ ਗੱਲ ਕਹੀ ਕਿ ਦੱਸੋ ਭਾਈ ਮੇਰੇ ਆਖੇ ਲੱਗਦੇ ਹਾਂ ਕਿ ਨਹੀਂ ਲੱਗਦੇ ਭਾਈ 3 ਸਾਲ ਪਹਿਲਾਂ ਜਦੋਂ ਸਰਕਾਰ ਬਣੀ ਸੀ ਤੁਸੀਂ ਵਾਅਦੇ ਕੀਤੇ ਸਨ ਦੇਸ਼ ਦੇ ਆਂਦਾਤਾ ਨਾਲ ਪੰਜਾਬ ਦੇ ਆਂਦਾਤਾ ਨਾਲ ਇਹ ਕਿਸਾਨ ਲੀਡਰਾਂ ਨੇ ਵੱਡੀ ਗਿਣਤੀ 'ਚ ਪੰਜਾਬ ਦੇ ਕਿਸਾਨੀ ਨੇ ਤੁਹਾਡੀ ਮਦਦ ਕੀਤੀ ਔਰ ਤੁਹਾਡੇ ਵਾਅਦੇ ਕੰ ਕੀ ਸਨ ਕਿ ਤੁਸੀਂ ਇੱਕ ਵੀ ਵਾਅਦਾ ਪੂਰਾ ਕੀਤਾ ਤੁਹਾਡਾ ਪਹਿਲਾ ਵਾਅਦਾ ਇਹ ਸੀ ਕਿ ਜਿੱਦ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਬਣ ਜਾਊ ਪੰਜਾਬ 'ਚ ਕਿਸਾਨ ਦਾ ਕੋਈ ਕਿਸਾਨ ਖੁਦਕੁਸ਼ੀ ਨਹੀਂ ਕਰੂਗਾ ਕੋਈ ਲੇਬਰਰ ਜਿਹੜਾ ਮਜ਼ਦੂਰ ਆ ਉਹ ਖੁਦਕੁਸ਼ੀ ਨਹੀਂ ਕਰੂਗਾ ਕੀ ਇਹ ਸੱਚਾ ਰੋਜ਼ ਕਿਸਾਨ ਖੁਦਕੁਸ਼ੀ ਹੋ ਰਹੀ ਹੈ ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ ਉਹ ਕਿਉਂ ਕਿਉਂਕਿ ਤੁਸੀਂ ਆਪ ਦੀ ਜ਼ਿੰਮੇਵਾਰੀਆਂ 'ਚ ਫੇਲ ਹੋ ਗਏ ਤੁਸੀਂ ਦੂਜਾ ਵਾਅਦਾ ਕੀਤਾ ਕਿ ਦਿੱਲੀ ਦੇ ਤਰਜ ਤੇ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਸਰਕਾਰ ਦੀ ਕੇਜਰੀਵਾਲ ਦੇ ਤਰਜ ਤੇ ਫਾਰਮਰ ਇਨਕਮ ਤੁਸੀਂ ਡਬਲ ਕਰ ਦਿਓ ਕਿ ਜੇ ਸੈਂਟਰ ਕਰੇ ਨਾ ਕਰੇ ਤੁਸੀਂ ਕਰ ਦਿਓ ਸਵਾਮੀਨਾਥਨ ਕਮਿਸ਼ਨ ਤੁਸੀਂ ਇੰਪਲੀਮੈਂਟ ਕਰਦੇ ਹੋਗੇ ਸੈਂਟਰ ਕਰੇ ਨਾ ਕਰੇ ਕੀ ਤੁਸੀਂ ਫਾਰਮ ਇਨਕਮ ਡਬਲ ਕੀਤੀ ਕੀ ਤੁਸੀਂ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕੀਤੀ ਨਹੀਂ ਕੀਤੀ ਤੁਸੀਂ ਸਾਰੀ ਗੱਲਾਂ ਤੋਂ ਭੱਜਿਓ ਫਿਰ ਤੁਸੀਂ ਅਗਲਾ ਵਾਅਦਾ ਕੀਤਾ ਕਿ ਹਰ ਫਸਲ ਤੇ ਐਮਐਸਪੀ ਹੋਊਗੀ ਤੇ ਐਮਐਸਪੀ ਚੁੱਕੀ ਜਾਊਗੀ ਐਮਐਸਪੀ ਤੇ ਫਸਲਾਂ ਚੁੱਕੀਆਂ ਜਾਣਗੀਆਂ ਕੀ ਇਹ ਕੰਮ ਪੰਜਾਬ 'ਚ ਤੁਸੀਂ ਲਾਗੂ ਕੀਤਾ ਜੇ ਸੈਂਟਰ ਨੇ ਨਹੀਂ ਕੀਤਾ ਜਦ ਤੁਹਾਨੂੰ ਯਾਦ ਕਰਾਇਆ ਜਾਂਦਾ ਥੋੜੇ ਵਾਅਦੇ ਤੇ ਤੁਸੀਂ ਉਹ ਵੈਦੇ ਪੂਰੇ ਕਰਨ ਦੀ ਜਗ੍ਹਾ ਤੁਸੀਂ ਉਹਨਾਂ ਵੈਦਿਆਂ ਤੋਂ ਭੱਜ ਜਉ ਤਿੰਨ ਸਾਲ ਬੀਤ ਗਏ ਹੋਣ ਤਿੰਨ ਸਾਲਾਂ ਚ ਖੋਕਲੇ ਝੂਠੇ ਵੈਦਿਆਂ ਤੋਂ ਸਵਾਏ ਕੱਖ ਨਹੀਂ ਡਰਾਮੇਬਾਜ਼ੀ ਤੋਂ ਮਸ਼ਕਰੀ ਬਾਜ਼ੀ ਤੋਂ ਕੋਈ ਹੋਰ ਕੰਮ ਨਹੀਂ ਤੁਸੀਂ ਕੀਤਾ ਤੇ ਜੇ ਕੋਈ ਤੁਹਾਨੂੰ ਆ ਕੇ ਸੱਚ ਪੁੱਛੇ ਜਾਂ ਤੁਹਾਨੂੰ ਜਵਾਬ ਮੰਗੇ ਔਰ ਉਹ ਵੀ ਦੇਸ਼ ਦਾ ਅੰਨਦਾਤਾ ਜਿਹੜੀ ਬੈਕਬੋਨ ਹੈ ਦੇਸ਼ ਦੀ ਜੀਦੇ ਕਰਕੇ ਪੰਜਾਬ ਦੀ ਇਕਨੋਮੀ ਚੱਲਦੀ ਹੈ ਦੇਸ਼ ਦੀ ਇਕਨੋਮੀ ਚੱਲਦੀ ਹੈ ਲੋਕਾਂ ਦੀ ਥਾਲੀਆਂ ਤੱਕ ਰੋਟੀ ਪਹੁੰਚਦੀ ਹੈ ਤੁਸੀਂ ਉਹਨਾਂ ਨੂੰ ਡਰਾਉਣਾ ਧਮਕਾਉਣਾ ਸ਼ੁਰੂ ਕਰ ਦੋ ਕਿ ਤੁਸੀਂ ਡਿਕਟੇਟਰ ਹੋ ਲੋਕਤੰਤਰ ਹੈ ਭਾਈ ਲੋਕਤੰਤਰ 'ਚ ਤੁਸੀਂ ਇਨ੍ਹਾਂ ਦੀਆਂ ਵੋਟਾਂ ਲਈਆਂ ਇਹ ਤੁਹਾਡੇ ਤੋਂ ਜਵਾਬ ਮੰਗ ਸਕਦੇ ਆ ਤੁਸੀਂ ਜਵਾਬ ਦੇ ਹੀ ਹੋ ਨਗਰ ਤੋਂ ਨੂੰ ਪੁਲਿਸ ਦਾ ਪੁਲਿਸ ਸਟੇਟ ਤੁਸੀਂ ਬਣਾਇਆ ਪੁਲਿਸ ਦੀ ਤਾਕਤ ਵਿਖਾਉਂਦੇ ਹੋ ਔਰ ਨਾਲ ਹੀ ਉਹਨਾਂ ਨੂੰ ਕਹਿੰਦਾ ਹੁਣ ਮੈਂ ਦੱਸੂ ਤੁਹਾਨੂੰ ਈ ਦੱਸ ਦੇਂਗਾ ਭਗਵੰਤਵਾ ਤੂੰ ਤੂੰ ਦੱਸਣ ਜੋਗਾ ਹੀ ਨਹੀਂ ਨਿੱਤ ਦਾ ਸ਼ਰਾਬੀ ਕੀ ਦੱਸ ਦੂ ਤੇਰੀਆਂ ਲਤਾਂ 'ਚ ਜਾਨ ਨਹੀਂ ਪਾਉ ਆਹ ਕੁਰਸੀ ਦਾ ਨਸ਼ਾ ਬੋਲਦਾ ਤੇਰੇ 'ਚ ਤੇਰੇ 'ਚ ਨਹੀਂ ਇੰਨੀ ਹਿੰਮਤ ਕਿ ਤੂੰ ਦੇਸ਼ ਦੇ ਜਾਂ ਪੰਜਾਬ ਦੇ ਅੰਨਦਾਤਾ ਨੂੰ ਦਬਕਾ ਸਕੇ ਤੇ ਡੰਡੇ ਤੰਤਰ ਨਾਲ ਉਹਨਾਂ ਨੂੰ ਧੱਕੇ ਨਾਲ ਆਪਦੀ ਗੱਲ ਨੂੰ ਮਨਾ ਸਕੇ ਨਾ ਕੋਈ ਮੰਨੂ ਨਾ ਕਿਸੇ ਨੇ ਤੇਰੀ ਈਨ ਮੰਨਣੀ ਇਹਨਾਂ ਗੱਲਾਂ ਦੀ ਬੰਦੇ ਦਾ ਪੁੱਤ ਬਣ ਕੇ ਮਾਫੀ ਮੰਗ ਔਰ ਸਾਰੇ ਕਿਸਾਨ ਲੀਡਰਾਂ ਤੇ ਜਿਨ੍ਹਾਂ ਨੂੰ ਤੂੰ ਕੱਲ ਦਾ ਡੰਡਾ ਫੇਰ ਪਰ ਅਰੈਸਟ ਕੀਤਾ ਉਹਨਾਂ ਨੂੰ ਉਹਨਾਂ ਨੂੰ ਲੋਕਤੰਤਰਿਕ ਅਧਿਕਾਰ ਨੇ ਉਹਨਾਂ ਦੇ ਡੈਮੋਕ੍ਰੇਸੀ ਆ ਲੋਕਤੰਤਰਿਕ ਅਧਿਕਾਰ ਨੇ ਡੈਮੋਕ੍ਰੈਟਿਕ ਰਾਈਟ ਆ ਅਗਲੇ ਦਾ ਕਿ ਉਹ ਭਾਈ ਤੁਹਾਨੂੰ ਸਵਾਲ ਵੀ ਕਰ ਸਕਦਾ ਸਰਕਾਰ ਲੋਕਾਂ ਦੀ ਆ ਉਹਨਾਂ ਦੀ ਆ ਲੋਕਾਂ ਨੇ ਬਣਾਈ ਆ ਤੇ ਜੇ ਉਹ ਤੁਹਾਨੂੰ ਸਵਾਲ ਕਰ ਸਕਦੇ ਆ ਸ਼ਾਂਤਮੀ ਧਰਨੇ ਦੇ ਸਕਦੇ ਆ ਤੁਸੀਂ ਉਹਨਾਂ ਦੇ ਅਧਿਕਾਰ ਨਹੀਂ ਖੋਹ ਸਕਦੇ ਜਿੱਦਾਂ ਤੁਸੀਂ ਆਪੋਜੀਸ਼ਨ ਦੇ ਤੁਸੀਂ ਤਾਂ ਨਾਲ ਜਾ ਜਾ ਬੈਂਦੇ ਸੀ ਅੱਜ ਕੀ ਹੋ ਗਿਆ ਅੱਜ ਤੁਹਾਨੂੰ ਪਤਾ ਲੱਗ ਗਿਆ ਕਿ 3 ਸਾਲਾਂ ਚ ਅਸੀਂ ਤਾਂ ਕੋਈ ਵਾਅਦਾ ਪੂਰਾ ਕੀਤਾ ਨਹੀਂ ਜੇ 3 ਸਾਲ ਚ ਨਹੀਂ ਕੀਤਾ ਤੇ ਹੁਣ ਕਿਹੜਾ ਕਰ ਦੇਣਾ ਤੇ ਤੁਸੀਂ ਹੁਣ ਸਮਝ ਲਿਆ ਕਿ ਨਹੀਂ ਕੋਈ ਨਾ ਹੁਣ ਮੈਂ ਡੰਡੇ ਨਾਲ ਕਾਬੂ ਕਰੂੰ ਇਸ ਲਈ ਜੋ ਕੱਲ ਚੀਫ ਮਿਨਿਸਟਰ ਸਾਹਿਬ ਦਾ ਵਰਤਾਰਾ ਰਿਹਾ ਉਥੇ ਐਟੀਟਿਊਡ ਰਿਹਾ ਜੋ ਬਿਹੇਵੀਅਰ ਰਿਹਾ ਇਟਸ ਅਨਬੀਕਮਿੰਗ ਆਫ ਅ ਚੀਫ ਮਿਨਿਸਟਰ ਇਹ ਕਿਸੇ ਚੀਫ ਮਿਨਿਸਟਰ ਨੂੰ ਪੰਜਾਬ ਦੇ ਲਈ ਬੜੀ ਸ਼ਰਮਨਾਕ ਗੱਲ ਹੈ ਔਰ ਚੀਫ ਮਿਨਿਸਟਰ ਭਗਵੰਤ ਮਾਨ ਇਸ ਗੱਲ ਦੀ ਮਾਫੀ ਮੰਗੇ ਔਰ ਮੈਂ ਕੇਜਰੀਵਾਲ ਸਾਹਿਬ ਨੂੰ ਅਪੀਲ ਕਰਦਾ ਕਿ ਤੁਸੀਂ ਆ ਰਹੇ ਹੋ ਪਤਾ ਲੱਗਿਆ ਆ ਵਿਪਾਸਨਾ ਦੇ 10 ਦਿਨ ਦੇ ਟੂਰ ਤੇ ਤੁਹਾਡੇ ਤੋਂ ਵੱਧ ਜੇ ਕਿਸੇ ਨੂੰ ਵਿਪਾਸਨਾ ਦੀ ਲੋੜ ਹੈ ਤੇ ਆ ਤੁਹਾਡੇ ਆ ਨਲਾਇਕ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੋੜ ਹੈ ਇਹਦੀ ਇਲਾਜ ਕਰਾ ਦਿਓ ਅੱਜ ਤੋਂ 15 ਦਿਨ ਪਹਿਲਾਂ ਹੁਸ਼ਿਆਰਪੁਰ ਤੁਸੀਂ ਜਾ ਹੀ ਰਹੇ ਹੋ ਨਾ ਪਤਾ ਕਰਿਓ ਚੋਹਾਲ ਡੈਮ ਕੀ ਹੋਇਆ ਇੱਕ ਆਈਪੀਐਸ ਅਫਸਰ ਸੀ ਇਨਸਪੈਕਟਰ ਦੇ ਤੌਰ ਤੇ ਲੱਗੀ ਉਹਦੇ ਨਾਲ ਕਿਸ ਤਰੀਕੇ ਦਾ ਇਹਨਾਂ ਦਾ ਬਿਹੇਵੀਅਰ ਰਿਹਾ ਫਿਰ ਇਹ ਪੁੱਛਿਓ ਕਿ ਉੱਥੋਂ ਡੀਸੀ ਤੇ ਐਸਐਸਪੀ ਲੰਬਾ ਸੀ ਉਹਦੇ ਨਾਲ ਕਿਸ ਤਰੀਕੇ ਦਾ ਬਿਹੇਵੀਅਰ ਰਿਹਾ ਇਹ ਨੋਨ ਫੈਕਟ ਔਰ ਇਹ ਵੀ ਨੋਨ ਫੈਕਟ ਹੈ ਜੇ ਮੈਂ ਉੱਤੋਂ ਪਿੱਛੇ ਚਲੇ ਜਾਮਾ ਕਿ ਜਦ ਦੇ ਪਾਰਲੀਮੈਂਟ ਦੇ ਮੈਂਬਰ ਪਾਰਲੀਮੈਂਟ ਦੇ ਰੂਪ ਚੇ ਸੀ ਸਪੀਕਰ ਆਫ ਦਾ ਹਾਊਸ ਆਫ ਡੀਓ ਹਲੇ ਤੱਕ ਕਿ ਭਗਵੰਤ ਮਾਨ ਜੀ ਆਪ ਤੋਂ ਕੁਝ ਖਾ ਪੀ ਕੇ ਆ ਜਾਂਦੇ ਹੋ ਪ੍ਰਾਈਮ ਮਿਨਿਸਟਰ ਨੇ ਵੀ ਇਹਨੂੰ ਸਖ ਸਿੱਧੀ ਟਿੱਪਣੀ ਕੀਤੀ ਹੈ ਕਦੇ ਹੋਇਆ ਪਹਿਲਾਂ ਕੀ ਮੈਂਬਰ ਪਾਰਲੀਮੈਂਟ ਨੂੰ ਕੋਈ ਇਹ ਪੁੱਛੇ ਪ੍ਰਧਾਨ ਮੰਤਰੀ ਜਾਂ ਹਾਊਸ ਕਸਟੋਡੀਅਨ ਆਫ ਦਾ ਹਾਊਸ ਸਪੀਕਰ ਇਹ ਪੁੱਛੇ ਕਿ ਭਾਈ ਤੂੰ ਅੱਜ ਖਾ ਪੀ ਕੇ ਆਇਆ ਕਿ ਸੋਪੀ ਆਇਆ ਨਾਲ ਤੇ ਤੁਹਾਡੇ ਐਮਪੀ ਆ ਨੇ ਤੁਹਾਡੀ ਸ਼ਿਕਾਇਤ ਲਾਤੀ ਸੋ ਤੁਹਾਡੇ ਅਨਸਟੇਬਿਲਟੀ ਤੁਹਾਡੀ ਜ਼ਿੰਦਗੀ ਦਾ ਹਿੱਸਾ ਹੈ ਤੁਹਾਡਾ ਪਰਿਵਾਰ ਤੁਹਾਨੂੰ ਛੱਡ ਗਿਆ ਇਸੇ ਚੱਕਰ 'ਚ ਤੁਸੀਂ ਜਰਮਨੀ ਤੋਂ ਜਹਾਜ਼ ਨਹੀਂ ਚੜ੍ਹ ਪਾਏ ਕਿਉਂਕਿ ਤੁਸੀਂ ਵੱਧ ਖਾ ਪੀ ਲਈ ਸੀ ਆ ਫੂਟੇਜ ਤੁਸੀਂ ਇਲਾਜ ਦੇ ਇਲਾਜ ਤੁਹਾਡਾ ਹੁੰਦਾ ਰਿਹਾ ਅਪੋਲੋ ਜਾ ਕੇ ਤੁਸੀਂ ਇਹ ਮੈਡੀਕਲ ਹੈਲਪ ਲਾਈਨ ਦੇ ਰਹੇ ਆ ਫॉर ਸ਼ਰਾਬ ਪੀਂਦੇ ਡਰੰਕਨ ਡਰਾਈਵਿੰਗ ਨਹੀਂ ਕੋਈ ਕਰਨ ਦਿੰਦਾ ਵੀ ਸ਼ਰਾਬ ਪੀ ਕੇ ਤਾਂ ਗੱਡੀ ਚਲਾਉਣਾ ਮਨਾ ਤੂੰ ਹੀ ਸਟੇਟ ਚਲਾਉਣ ਨੂੰ ਫਿਰਦੇ ਇਸ ਲਈ ਚੀਫ ਕੇਜਰੀਵਾਲ ਸਾਹਿਬ ਦੇ ਚੀਫ ਮਿਨਿਸਟਰ ਨੀਡਸ ਹੈਲਪ ਇਹਨਾਂ ਦੀ ਮਦਦ ਕਰੋ ਮੈਡੀਕਲੀ ਇਹਨਾਂ ਨੂੰ ਫਿਟ ਕਰੋ ਜੇ ਠੀਕ ਹੋ ਜਾਣਗੇ ਤਾਂ ਤੁਸੀਂ ਕਰਾ ਲਿਓ ਇਹਨਾਂ ਤੋਂ ਰਾਜ ਰਾਜ ਹੋਣਾ ਨਹੀਂ ਇਹਨਾਂ ਤੋਂ ਇਹ ਬਾਰਡਰ ਸਟੇਟ ਹੈ ਔਰ ਜੇ ਕਿਸਾਨ ਦੇ ਨਾਲ ਪੰਜਾਬ ਦੇ ਅੰਦਾਜ਼ਾ ਦੇ ਨਾਲ ਯੂਜ਼ ਆਫ ਫੋਰਸ ਕੁੱਟਮਾਰ ਕਰਕੇ ਧੱਕੇਸ਼ਾਹੀ ਨਾਲ ਜੇ ਭਗਵੰਤ ਮਾਨ ਸਮਝ ਲੂ ਕਿ ਮੈਂ ਆਪਦੀ ਗੱਲ ਮਨਾ ਲੂ ਕਿਸੇ ਨੇ ਨਹੀਂ ਮੰਨਨੀ ਆਪਦੇ ਵਾਅਦੇ ਪੂਰੇ ਕਰੋ ਔਰ ਆਪਦੀ ਜੋ ਹੋਛੋ ਆਵਾਜ਼ ਤੁਸੀਂ ਖੂਬ ਬੈਠੇ ਹੋ ਜਿਸ ਤਰੀਕੇ ਨਾਲ ਬਤਮੀਜੀ ਤੇ ਉਤਰ ਆਏ ਹੋ ਕਿਸਾਨਾਂ ਨਾਲ ਜਾਂ ਕੋਈ ਕਿਸਾਨ ਜਥੇਬੰਦੀ ਹੋਵੇ ਕੋਈ ਮਜ਼ਦੂਰ ਜਥੇਬੰਦੀ ਹੋਵੇ ਮਜ਼ਮ ਜਥੇਬੰਦੀ ਹੋਵੇ ਕੋਈ ਆਪਦੀ ਹੱਕੀ ਮੰਗਾਂ ਦੀ ਗੱਲ ਕਰੇ ਉਹਦੇ ਨਾਲ ਤੁਸੀਂ ਫਿਰ ਪੁਲਿਸ ਸਟੇਟ ਵਾਂਗੂ ਪੁਲਿਸ ਐਕਸ਼ਨ ਸ਼ੁਰੂ ਹੋ ਜਾਂਦਾ ਇੱਥੇ ਇਸ ਲਈ ਮੈਂ ਸਾਰੇ ਇਨਸੀਡੈਂਟ ਨੂੰ ਕੰਡੈਮ ਕਰਦਾ ਹਾਂ ਇਮੀਡੀਏਟ ਰਿਲੀਜ਼ ਮੰਗਦਾ ਹਾਂ ਔਰ ਕਿਸਾਨ ਲੀਡਰਸ ਔਰ ਭਗਵੰਤ ਮਾਨ ਆਪ ਦੀ ਗਲਤੀ ਦੀ ਮਾਫੀ ਮੰਗੇ ਔਰ ਇਹ ਇਮੀਡੀਏਟਲੀ ਆਪਦੇ ਵਾਅਦੇ ਪੂਰੇ ਕਰੇ ਮੇਰੀ ਇਹ ਮੰਗ ਰਹੂਗੀ ਤੁਹਾਡੇ ਤੋਂ ਔਰ ਮੈਂ ਫੇਰ ਕਹਿਣਾ ਕਿ ਚੋਹਾਰ ਡੈਮ ਦਾ ਇਨਸੀਡੈਂਟ ਹੋ ਗਿਆ ਪਾਰਲੀਮੈਂਟ ਦਾ ਹੋ ਗਿਆ ਜਰਮਨੀ ਦਾ ਹੋ ਗਿਆ ਵਿਧਾਨ ਸਭਾ ਦੇ ਅੰਦਰ ਹੋ ਗਿਆ ਬਾਰ ਬਾਰ ਸ਼ਰਾਬ ਪੀ ਕੇ ਇਸ ਤਰੀਕੇ ਨਾਲ ਮਿਸਬੀਹੇਵ ਕਰਨਾ ਇਹਦੇ ਨਾਲ ਪੰਜਾਬ ਦੀ ਤੇ ਪੰਜਾਬੀਆਂ ਦੀ ਕਿੰਨੀ ਘੋਰ ਬੇਇੱਜ਼ਤੀ ਕਰਾਉਣੀ ਹੈ ਜਰੂਰ ਦੱਸਣ ਦੀ ਕਿਰਪਾਲਤਾ ਕਰਿਓ ਔਰ ਇਹਦਾ ਇਲਾਜ ਕਰਾਓ ਮੇਰੀ ਤੇ ਤੁਹਾਨੂੰ ਸਾਰਿਆਂ ਕੇ ਬੇਨਤੀ ਆ ਬਹੁਤ ਬਹੁਤ ਧੰਨਵਾਦ ਤਾਂ ਵੀਡੀਓ ਦੇ ਵਿੱਚ ਤੁਸੀਂ ਸੁਣਿਆ ਕਿ ਕੀ ਕੁਝ ਵਿਕਰਮ ਮਜੀਠੀਆ ਦੇ ਵੱਲੋਂ ਬੋਲਿਆ ਤੇ ਨਾਲੇ ਇੱਥੇ ਜਿਹੜੇ ਵਾਦੇ ਸੀ ਵਿਕਰਮ ਮਜੀਠੀਆ ਦੇ ਵੱਲੋਂ ਸਾਰੇ ਹੀ ਆਮ ਆਦਮੀ ਪਾਰਟੀ ਨੂੰ ਮੁਰਤੋਂ ਯਾਦ ਦਵਾਈ ਗਏ ਤਾਂ ਵਿਕਰਮ ਮਜੀਠੀਆ ਨੇ ਤਿੱਖੇ ਨਿਸ਼ਾਨ ਨੇ ਜੋ ਨੇ ਸੀਐਮ ਭਗਵੰਤ ਮਾਨ ਤੇ ਸਾਦੇ ਨੇ ਤੇ ਨਾਲੇ ਜਿਹੜੇ ਵਾਦੇ ਉਹਨਾਂ ਦੇ ਵੱਲੋਂ ਕਿਸਾਨਾਂ ਦੇ ਨਾਲ ਕਿਤੇ ਗਏ ਸੀ ਤੇ ਆਮ ਆਦਮੀ ਪਾਰਟੀ ਦਿੱਲੀ ਦੀ ਤਰਜ਼ਮਾਨੀ ਤੇ ਜਿਹੜੀ ਸੁਆਮੀ ਨਾਥਨ ਰਿਪੋਰਟ ਦੀ ਵੀ ਗੱਲ ਕੀਤੀ ਗਈ ਹੈ ਤਾਂ ਮਜੀਠੀਆ ਦੇ ਵੱਲੋਂ ਤਿੱਖੇ ਨਿਸ਼ਾਨੇ ਸਾਦੇ ਗਏ ਨੇ ਤੇ ਨਾਲ ਹੀ ਸੀਐਮ ਭਗਵੰਤ ਮਾਨ ਨੇ ਜੋ ਕਿਸਾਨਾਂ ਦੇ ਨਾਲ ਬੀਤੇ ਦਿਨੀ ਵਤਿਰਾ ਕੀਤਾ ਉਸ ਉੱਤੇ ਬੋਲਦੇ ਹੋਏ ਵੀ ਮਜੀਠੀਆ ਨਜ਼ਰ ਆਏ ਨੇ ਹੋਰ ਵੀ ਅਪਡੇਟ ਜਾਣਨ ਦੇ ਲਈ ਦੇਖਦੇ ਰਹੋ ਰੋਜ਼ਾਨਾ ਲੋਕਨਾਥ ਟੀਵੀ ਤੇ ਮੈਨੂੰ ਯਾਨੀ ਮਾਨਸੂ ਅਟਪਾਲ ਨੂੰ ਦਿਓ ਇਜਾਜ਼ਤ ਧੰਨਵਾਦ